ਵੀ ਕਲਾਕਾਰ ਨੇ ਜਿਹੜੇ ਉਹਨਾਂ ਨੇ ਪੰਜਾਬ ਦੇ ਜਿਹੜਾ ਮੁਹਾਂਦਰਾ ਬਦਲ ਕੇ ਰੱਖਤਾ, ਵੀ ਜੱਟ ਆ ਚੱਕ ਦੂ, ਜੱਟ ਇੱਧਰ ਬੰਦੂਕ ਚੱਕੀ ਫਿਰਦਾ। ਹੂੰ
ਦੁੱਧ ਪਾਉਣ ਵਾਲੇ ਬੰਦੇ ਪ੍ਰਾਪਰਟੀ ਡੀਲਰ ਬਣ ਗਏ, ਕਿਉਂਕਿ ਮੋਹਾਲੀ ਦੇ ਨਾਲ ਸਭ ਤੋਂ ਲਾਗੇ ਦੀ ਜ਼ਮੀਨ ਸੋਹਾਣੇ ਦੀ ਲੱਗਦੀ ਆ।
ਹੂੰ
ਮੈਂ ਆਪਣੇ ਅੱਖੀਂ ਵੇਖਿਆ, ਜਿਹਦੇ ਘਰ ਸਾਈਕਲ ਨਹੀਂ ਸੀ ਨਾ ਹੁੰਦਾ, ਉਹ ਸਭ ਤੋਂ ਪਹਿਲਾਂ ਬੁਲਟ ਲਿਆਇਆ। ਜਿੰਨਾ ਚਿੱਟਾ ਉਸ ਪਿੰਡ 'ਚ ਵਿਕਿਆ ਨਾ, ਮੈਂ ਦਸਾਂ ਸਾਲਾਂ ਦੇ ਵਿੱਚ ਲੋਕ ਬਰਬਾਦ ਹੁੰਦੇ ਵੇਖੇ।
ਹੂੰ
ਤੇ ਕਚਹਿਰੀਆਂ 'ਚ ਜਾ ਕੇ ਵੇਖੋ ਜਿੱਥੇ ਖੜੇ ਆ ਉਹ ਵੀ ਕਿਸ ਭਾਅ ਪੈਂਦਾ।
ਹੂੰ ਬਹੁਤ ਸਾਰੇ ਲੋਕ ਨਾ ਕਲਾਕਾਰਾਂ ਦੇ ਸਿੱਧਾ ਉਹਨਾਂ ਨੂੰ ਮਤਲਬ ਅਟੈਕ ਕਰਦੇ ਵੀ ਕਲਾਕਾਰ ਨੇ ਜਿਹੜੇ ਉਹਨਾਂ ਨੇ ਪੰਜਾਬ ਦੇ ਜਿਹੜਾ ਮੁਹਾਂਦਰਾ ਬਦਲ ਕੇ ਰੱਖਤਾ, ਵੀ ਜੱਟ ਆ ਚੱਕ ਦੂ, ਜੱਟ ਇੱਧਰ ਬੰਦੂਕ ਚੱਕੀ ਫਿਰਦਾ, ਤੋਹਫਾ ਵੇੜੀ ਬੈਠਾ। ਤਾਂ ਤੁਸੀਂ ਇਹਨਾਂ ਚੀਜ਼ਾਂ ਨੂੰ ਕਿਵੇਂ ਦੇਖਦੇ ਹੋ? ਮਤਲਬ ਵੀ ਜਿਹੜਾ ਜਿਹੜਾ ਸਾਡਾ ਕਿਰਦਾਰ ਸੀ, ਜਿਹੜਾ ਸਾਡਾ ਜੱਟ ਸੀ, ਜਿਹੜਾ ਖੇਤਾਂ ਦੇ ਵਿੱਚ ਰੁੜ ਰਿਹਾ ਸੀ, ਉਹਨੂੰ ਇੱਕਦਮ ਮਤਲਬ ਅਮੀਰ ਵਿਖਾਤਾ, ਪੈਸੇ ਧੇਲੇ ਵਾਲਾ ਦਿਖਾਤਾ, ਉਹਦੇ ਬਾਰੇ।
ਦੇਖੋ, ਇਹ ਵੀ ਮੈਨੂੰ ਲੱਗਦਾ ਜਦੋਂ ਲੈਂਡ ਮਾਫੀਆ ਪੰਜਾਬ ਦੇ ਵਿੱਚ ਆਇਆ ਨਾ, ਉਹਨੇ ਮੈਂ ਆਪਣੀ ਅੱਖੀਂ ਵੇਖਿਆ।
ਹੂੰ
ਮੈਂ ਸੁਹਾਣੇ ਹਸਪੀਟਲ ਤੋਂ ਜੌਬ ਕਰਦਾ ਹੁੰਦਾ ਸੀ, ਸਭ ਤੋਂ ਪਹਿਲਾਂ ਏਰੀਆ ਉਹ ਅਕਵੇਅਰ ਹੋਇਆ ਸਾਰਾ, ਲਾਂਡਰਾਂ ਤੋਂ ਪਹਿਲਾਂ ਵਾਲਾ ਸਾਰਾ ਜਿੰਨਾ ਸੀਗਾ।
ਠੀਕ ਹੈ। ਹੂੰ
ਅਤੇ ਮੈਨੂੰ ਯਾਦ ਸਾਡੇ ਘਰ ਦੁੱਧ ਪਾਉਣ ਆਉਂਦਾ ਹੁੰਦਾ ਸੀ ਦੋਧੀ ਇੱਕ ਨਾ, ਸੁਹਾਣੇ ਦੇ ਨਾਲ ਹੀ ਅਗਲੇ ਬੰਨੇ ਪਿੰਡ ਆ।
ਹੂੰ
ਅਤੇ ਉਹ ਆਇਆ ਦੁੱਧ ਪਾਉਣ ਅਤੇ ਸਾਡੇ ਸੁਹਾਣੇ ਵੀ ਆਉਂਦਾ ਹੁੰਦਾ ਸੀਗਾ, ਘਰ 'ਤੇ ਆਉਂਦਾ ਹੀ ਸੀਗਾ, ਸੁਹਾਣੇ ਵੀ ਆਉਂਦਾ ਹੁੰਦਾ ਸੀਗਾ।
ਹੂੰ ਹੂੰ
ਤੇ ਉਹਨਾਂ ਸੁਹਾਣੇ ਦੇ ਜਿਹੜੇ ਬੰਦੇ ਨੌਕਰੀ ਕਰਦੇ ਉਹਨਾਂ ਨੂੰ ਪੁੱਛਦਾ ਫਿਰ ਤੇਰੀ ਕਿੰਨੇ ਪੈਣੀ, ਕਿੰਨੇ ਪੈਲੀ ਹੈ ਤੇਰੀ, ਕਿੰਨੇ ਕਿੱਲੇ ਪੈਲੀ ਹੈ ਤੇਰੀ, ਕਿੰਨੇ। ਅਸੀਂ ਕਿਹਾ ਵੀ ਤੂੰ ਕੀ ਕਰਦਾ ਦੱਸ, ਵੀ ਤੂੰ ਪੁੱਛਦਾ ਫਿਰਦਾ।
ਹੂੰ ਹੂੰ
ਉਹ ਕਹਿੰਦਾ ਯਾਰ ਮੈਂ ਮੈਂ ਨਾ ਸੱਤ ਫੇਜ਼ ਕਿਸੇ ਹੋਰ ਦੇ ਘਰ ਵੀ ਦੁੱਧ ਪਾਉਣਾ।
ਹੂੰ
ਉਹ ਮੈਨੂੰ ਕਹਿੰਦਾ ਵੀ ਲਾਗੇ ਲਾਗੇ ਦੇ ਪਿੰਡਾਂ ਦੀ ਜ਼ਮੀਨ ਚਾਹੀਦੀ ਆ, ਵੀ ਤੁਹਾਨੂੰ ਤੈਨੂੰ ਮੈਂ ਪਰਸੈਂਟੇਜ ਦਊਂਗਾ ਵਿੱਚ।
ਠੀਕ ਹੈ। ਹੂੰ
ਅਸੀਂ ਕਿਹਾ ਚੱਲ ਠੀਕ ਆ। ਤੁਸੀਂ ਸੁਣੋ ਵੀ ਦੋਧੀ ਦੁੱਧ ਪਾਉਣ ਵਾਲੇ ਬੰਦੇ ਪ੍ਰਾਪਰਟੀ ਡੀਲਰ ਬਣ ਗਏ।
ਹੂੰ ਹੂੰ ਪਰ ਉਸ ਚੀਜ਼ ਨੇ ਸਾਨੂੰ ਉਦੋਂ ਪਤਾ ਨਹੀਂ ਸੀ ਨਾ ਲੋਕਾਂ ਨੂੰ।
ਪਤਾ ਨਹੀਂ ਸੀਗਾ, ਲੋਕਾਂ ਨੇ ਜ਼ਮੀਨਾਂ ਦੇ ਦਿੱਤੀਆਂ।
ਹੂੰ
ਸਭ ਤੋਂ ਪਹਿਲਾਂ ਕਿਉਂਕਿ ਮੋਹਾਲੀ ਦੇ ਨਾਲ ਸਭ ਤੋਂ ਲਾਗੇ ਦੀ ਜ਼ਮੀਨ ਸੋਹਾਣੇ ਦੀ ਲੱਗਦੀ ਆ।
ਹੂੰ
ਮੈਂ ਆਪਣੇ ਅੱਖੀਂ ਵੇਖਿਆ, ਜਿਹਦੇ ਘਰ ਸਾਈਕਲ ਨਹੀਂ ਸੀ ਨਾ ਹੁੰਦਾ, ਉਹ ਸਭ ਤੋਂ ਪਹਿਲਾਂ ਬੁਲਟ ਲਿਆਇਆ।
ਹੂੰ ਸਫਾਰੀ ਦਾ ਬੜਾ ਰਿਵਾਜ ਸੀ ਉਦੋਂ।
ਜ਼ਮੀਨਾਂ ਵੇਚ ਲਈਆਂ, ਟਰੈਕਟਰ ਵੈਸੇ ਹੀ ਖੜੇ ਕਰ ਲਏ ਘਰ ਲੈ ਕੇ, ਵੀ ਇੱਕ ਅੱਧੇ ਦਿਮਾਗ 'ਚ ਅਸੀਂ ਟਰੈਕਟਰ ਲਵਾਂਗੇ।
ਹੂੰ
ਜਿੰਨਾ ਚਿੱਟਾ ਉਸ ਪਿੰਡ 'ਚ ਵਿਕਿਆ ਨਾ, ਮੈਂ ਦਸਾਂ ਸਾਲਾਂ ਦੇ ਵਿੱਚ ਲੋਕ ਬਰਬਾਦ ਹੁੰਦੇ ਵੇਖੀ।
ਹੂੰ
ਗੱਲ ਉਹੀ ਹੈ ਵੀ ਜ਼ਮੀਨਾਂ ਦਾ ਲਾਲਚ ਲੈ ਕੇ ਜ਼ਮੀਨਾਂ ਖਰੀਦ ਕੇ ਉਹਨਾਂ ਦੀਆਂ ਜ਼ਮੀਨਾਂ ਦੇ ਉੱਤੇ ਘਰ ਬਣਾ ਕੇ ਉਹਨਾਂ ਨੂੰ ਹੀ ਵੇਚੇ ਮੁੜ ਕੇ।
ਹੂੰ ਕਿਤੇ ਨਾ ਕਿਤੇ ਜਿਵੇਂ ਕਹਿ ਸਕਦੇ ਤੁਸੀਂ ਇਸ ਗੱਲ ਦੇ ਵਿੱਚੋਂ ਇਹ ਵੀ ਹੈ ਵੀ ਜਿਹੜਾ ਜੱਟ ਹੈ ਜਾਂ ਜ਼ਿਮੀਂਦਾਰ ਆ, ਉਹ ਕਿਤੇ ਨਾ ਕਿਤੇ ਭੋਲੇਪਣ ਦੇ ਵਿੱਚ ਉਹਨੂੰ ਐਂ ਲੱਗਦਾ ਹੁੰਦਾ ਵੀ ਯਾਰ ਆਹ ਵੀ ਮੇਰਾ ਰੂਪ ਹੈ।
ਇਹ ਲੈਂਡ ਮਾਫੀਆ ਸੀਗਾ। ਇਹ ਚੀਜ਼ਾਂ ਜਿਹੜੀਆਂ ਸੀ ਨਾ। ਹਾਂ ਦੇਖੋ, ਅਸਲ ਜੱਟ ਜੇ ਵੇਖਣਾ ਨਾ ਤੁਸੀਂ, ਅਸਲ ਜੱਟ ਜੇ ਵੇਖਣਾ ਤੇ ਕਚਹਿਰੀਆਂ 'ਚ ਜਾ ਕੇ ਵੇਖੋ ਜਿੱਥੇ ਖੜੇ ਆ ਉਹ ਵੀ ਕਿਸ ਭਾਅ ਪੈਂਦਾ।
ਹੂੰ ਹੂੰ ਹਾਂ ਬਿਲਕੁਲ।
ਉੱਥੇ ਬਜ਼ੁਰਗ ਜਿਹੜੇ ਫਿਰਦੇ ਨਾ, ਵੀ ਮੁੰਡਿਆਂ ਨੇ ਤੇ ਗਲਤੀਆਂ ਕਰਤੀਆਂ, ਉਹ ਜਿਹੜੀ ਭੁਗਤਦੇ ਫਿਰ ਉਹਨਾਂ ਨੂੰ ਪੁੱਛ ਕੇ ਵੇਖੋ ਹਾਲ ਕੀ ਆ।
ਪਰ ਮੈਨੂੰ ਐਂ ਲੱਗਦਾ ਹੁੰਦਾ ਨਾ ਉਹ ਗੀਤ ਜਿਹੜੇ ਕਈ ਸਾਡੇ ਤੱਕ ਪਹੁੰਚਦੇ ਨੇ, ਜਿਵੇਂ ਹੁਣ ਆਹ ਗਾਣਾ ਸਭ ਨੇ ਸੁਣਿਆ ਹੋਣਾ ਵੀ ਕਚਹਿਰੀਆਂ 'ਚ ਮੇਲੇ ਲੱਗਦੇ ਜਦੋਂ ਪੈਂਦੀ ਹੈ ਤਰੀਕ ਕਿਸੇ ਜੱਟ ਦੀ।
ਹਾਂ, ਮੇਲੇ ਤੋਂ ਉਹੀ ਤੇ ਗੱਲ ਸੱਚੀ ਗੱਲ ਆ, ਲੱਗਦੇ ਮੇਲੇ, ਪਰ ਮਾਂ ਪਿਓ ਨੂੰ ਪੁੱਛੋ ਨਾ ਵੀ ਕਿਹੜੇ ਮੇਲੇ ਲੱਗਦੇ ਆ।
ਪਰ ਦੂਜਾ ਗਾਣਾ ਪਰ ਦੂਜਾ ਗੀਤ ਇਹ ਵੀ ਆਵੇ, ਉਹ ਕਹਿੰਦਾ ਦੋ ਗੋਲੀ ਚ ਗੋਲੀਆਂ ਸੀ ਦੋ ਚੱਲੀਆਂ, ਸਾਰੀ ਉਮਰ ਕਚਹਿਰੀਆਂ 'ਚ ਲੰਘ ਗਈ।
ਹਾਂ, ਬਿਲਕੁਲ ਸਹੀ ਗੱਲ ਆ।
ਕਈ ਵਾਰੀ ਇਹ ਹੁੰਦਾ ਨਾ।
ਹੂੰ।